ਹਾਂ, ਉਹਦੇ ਵਿੱਚ ਲਿਖਿਆ ਹੈ ਅੰਗੂਰੀ ਬੇਲ ਦੀ ਨਕੰਮੀ ਲੱਕੜੀ। ਅੰਗੂਰੀ ਬੇਲ ਦੀ ਨਕੰਮੀ ਲੱਕੜੀ। ਅੰਗੂਰ ਦੀ ਬੇਲ ਬਾਈਬਲ ਦੇ ਵਿੱਚ ਬਹੁਤ ਜ਼ਿਆਦਾ ਲਿਖੀ ਹੋਈ ਹੈ। ਯਿਸੂ ਮਸੀਹ ਨੇ ਵੀ ਆਪਣੇ ਆਪ ਨੂੰ ਅੰਗੂਰ ਦੀ ਬੇਲ ਦੱਸਿਆ ਕਿ ਤੁਸੀਂ ਮੇਰੀ ਟਾਹਣੀ ਹੋ, ਮੈਂ ਇੱਕ ਅੰਗੂਰ ਦੀ ਬੇਲ ਹਾਂ। ਜਿਹੜੀ ਟਾਹਣੀ ਮੇਰੇ ਨਾਲ ਲੱਗੀ ਰਹੇਗੀ, ਫਲਵੰਤ ਹੋਵੇਗੀ, ਤੇ ਜਿਹੜੀ ਮੇਰੇ ਤੋਂ ਟੁੱਟ ਜਾਏਗੀ, ਉਹ ਨਾਸ਼ ਕੀਤੀ ਜਾਏਗੀ। ਹਾਲੇਲੂਇਆ। ਉਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪ੍ਰਭੂ ਦੇ ਲੋਕੋ। ਕਹਿੰਦਾ, ਯਹੋਵਾ ਦਾ ਵਚਨ ਮੇਰੇ ਕੋਲ ਆਇਆ ਕਿ ਹੇ ਆਦਮੀ ਦੇ ਪੁੱਤਰ, ਕੀ ਅੰਗੂਰ ਦੀ ਲੱਕੜੀ ਹੋਰਨਾਂ ਬਿਰਛਾਂ ਦੀ ਲੱਕੜੀ ਨਾਲੋਂ, ਅਰਥਾਤ ਅੰਗੂਰ ਦੀ ਟਹਿਣੀ ਜਿਹੜੀ ਜੰਗਲ ਦੇ ਰੁੱਖਾਂ ਵਿੱਚੋਂ ਹੈ, ਕੁਝ ਚੰਗੀ ਹੈ? ਚੰਗੀ ਤਾਂ ਹੀ ਹੈ ਟਾਹਣੀ ਜੇ ਬੇਲ ਨਾਲ ਲੱਗੀ ਰਹੇਗੀ। ਸਮਝ ਆ ਰਹੀ? ਉਹ ਟਾਹਣੀ ਤਾਂ ਹੀ ਫਲਵੰਤ ਹੋਵੇਗੀ। ਮੈਂ ਨੀਚੇ ਬੈਠ ਕੇ ਪ੍ਰਚਾਰ ਕਰਨਾ। ਮੇਰੀ ਕੁਰਸੀ ਲਗਾ ਦਿਓ, ਨੇੜੇ ਲੈ ਆ। ਹਾਲੇਲੂਇਆ। ਹਾਲੇਲੂਇਆ। ਬੋਲੋ ਹਾਲੇਲੂਇਆ। ਅੰਗੂਰ ਦੀ ਬੇਲ ਦੀ ਟਾਹਣੀ, ਜੇ ਟਾਹਣੀ, ਅੱਜ ਵਚਨ ਨੂੰ ਸਮਝ ਲੈਣਾ ਚੰਗੀ ਤਰ੍ਹਾਂ। ਜਿਹੜੇ ਨਹੀਂ ਸਮਝਦੇ, ਹੱਸ ਕੇ ਬੋਲ ਦੋ, ਨਹੀਂ ਸਮਝਣਾ ਸੀ। ਜਿਹੜੇ ਸਮਝਦੇ ਹੋ, ਤਾੜੀ ਮਾਰ ਦਿਓ। ਹਾਲੇਲੂਇਆ। ਧਿਆਨ ਨਾਲ ਇਹ ਵਚਨ ਨੂੰ ਸੁਣਨਾ, ਥੋੜਾ ਸਾ ਲੰਮਾ ਹੈ। ਠੰਡ ਹੈਗੀ ਯਾਰ ਅੱਜ ਤਾਂ, ਕੋਈ ਗੱਲ ਨਹੀਂ ਹੈ ਨਾ, ਅੱਜ ਤਾਂ ਠੰਡ ਵੀ ਹੈ, ਮੌਸਮ ਵੀ ਠੰਡਾ ਹੈ। ਹਾਲੇਲੂਇਆ, ਹਾਲੇਲੂਇਆ।
ਕਹਿੰਦਾ, ਯਹੋਵਾ ਦਾ ਵਚਨ ਮੇਰੇ ਕੋਲ ਆਇਆ। ਤੁਸੀਂ ਨਾ ਬੈਠੋ, ਚੰਗਾ, ਮੈਂ ਉੱਠ ਖੜਦਾ। ਹਾਲੇਲੂਇਆ। ਯਹੋਵਾ ਦਾ ਵਚਨ ਮੇਰੇ ਕੋਲ ਆਇਆ ਕਿ ਹੇ ਆਦਮੀ ਦੇ ਪੁੱਤਰ, ਕੀ ਅੰਗੂਰ ਦੀ ਲੱਕੜੀ ਹੋਰਨਾਂ ਬਿਰਛਾਂ ਦੀ ਲੱਕੜੀ ਨਾਲੋਂ, ਅਰਥਾਤ ਅੰਗੂਰ ਦੀ ਟਹਿਣੀ ਜਿਹੜੀ ਜੰਗਲ ਦੇ ਰੁੱਖਾਂ ਵਿੱਚ ਹੈ, ਕੁਝ ਚੰਗੀ ਹੈ? ਹਾਂ, ਚੰਗੀ ਹੈ ਜੇ ਉਹ ਬੇਲ ਨਾਲ ਲੱਗੀ ਰਹੇਗੀ। ਉਹ ਚੰਗੀ ਹੈ ਜੇ ਕਿਹਦੇ ਨਾਲ ਲੱਗੀ ਹੋਈ?
ਬੇਲ।
ਕਿਹਦੇ ਨਾਲ ਲੱਗੀ ਹੋਈ?
ਬੇਲ।
ਅੰਗੂਰ ਦੀ ਡਾਲੀ ਤਾਂ ਹੀ ਚੰਗੀ ਹੈ ਜੇ ਇਹ ਇਹ ਬੇਲ ਨਾਲ ਲੱਗੀ ਹੋਏਗੀ। ਹਾਲੇਲੂਇਆ। ਜੇ ਅੰਗੂਰ ਦੀ ਡਾਲੀ ਜਿਹੜੀ ਟੁੱਟ ਜਾਵੇ ਬੇਲ ਨਾਲੋਂ, ਉਹ ਫਿਰ ਕਿਸੇ ਕੰਮ ਦੀ ਨਹੀਂ ਰਹਿੰਦੀ। ਹਾਲੇਲੂਇਆ। ਹਰ ਕੋਈ ਦਰਖਤ ਦਾ ਕੋਈ ਨਾ ਕੋਈ ਕੰਮ ਹੋ ਜਾਂਦਾ ਹੈ, ਪਰ ਅੰਗੂਰ ਦੀ ਬੇਲ ਦਾ ਕੋਈ ਕੰਮ ਨਹੀਂ। ਨਾ ਤਾਂ ਉਹ ਦੁੱਧ ਟੰਗਣ ਨੂੰ ਕੰਮ ਆਵੇ, ਜਿਵੇਂ ਪੁਰਾਣੇ ਬੁੜੇ ਕਰਦੇ ਸੀ, ਬੁੜੀਆਂ, ਜਦੋਂ ਕੋਈ ਕੋਈ ਸੋਟੀ ਜਾਂ ਕੋਈ ਟੁੱਟ ਜਾ, ਫਿਰ ਉਹਨਾਂ ਨਾ ਕਿੱਲ ਜੀ ਬਣਾ ਕੇ ਉਹ ਕੰਧ ਹੀ ਟੰਗ ਟੰਗ ਦਿੰਦੇ ਸੀ ਵੀ ਇੱਥੇ ਦੁੱਧ ਦਾ ਡੋਲੂ ਟੰਗ ਦਿਆ ਕਰ। ਉਸ ਕੰਮ ਹੀ ਨਹੀਂ ਆਉਂਦੀ ਉਹ, ਇੰਨੀ ਨਰਮ ਲੱਕੜੀ ਹੁੰਦੀ ਹੈ। ਹਰੇਕ ਦਾ ਮਾਸ, ਪਸ਼ੂ ਦਾ, ਜਾਨਵਰ ਦਾ, ਹਰੇਕ ਦਾ ਮਾਸ ਕੰਮ ਆਉਂਦਾ ਹੈ। ਇਨਸਾਨ ਦਾ ਮਾਸ ਕਿਸੇ ਕੰਮ ਨਹੀਂ ਆਉਂਦਾ। ਕਿੰਨੇ ਮੇਰੀ ਗੱਲ ਨੂੰ ਸਮਝ ਲਈ? ਹਰੇਕ ਚੀਜ਼ ਦਾ ਮਾਸ ਕੰਮ ਆਉਂਦਾ ਹੈ। ਪਸ਼ੂਆਂ ਦਾ ਮਾਸ ਹੈ, ਜੁੱਤੀ ਚਮੜੇ ਦੀ ਬਣਾਉਣ ਵਾਸਤੇ ਕੰਮ ਆਉਂਦਾ ਹੈ। ਜਾਨਵਰਾਂ ਦਾ ਐ, ਢੋਲਕੀਆਂ, ਬਹੁਤ ਕੁਝ, ਮੈਨੂੰ ਨਹੀਂ ਪਤਾ ਕੀ ਕੁਛ ਹੁੰਦਾ ਹੈ। ਹਾਥੀ ਦੰਦ ਵਗੈਰਾ ਵਗੈਰਾ, ਇਹ ਤਾਂ ਬਹੁਤ ਕੁਛ ਹੈ। ਪਰ ਇਨਸਾਨ ਜਿਹੜਾ ਹੈ ਨਾ, ਜਿਹੜਾ ਇਹਦਾ ਮਾਸ, ਇਹਦਾ ਕਿਸੇ ਕੰਮ ਨਹੀਂ ਆਉਂਦਾ। ਨਾ ਤਾਂ ਜੁੱਤੀਆਂ ਬਣਾਉਣ ਦੇ ਕੰਮ ਆਵੇ। ਇਹ ਜਦੋਂ ਤੱਕ ਬੇਲ ਨਾਲ ਲੱਗਿਆ ਹੋਇਆ ਹੈ, ਇਦੋਂ ਤੱਕ ਪਾਵਰਫੁਲ ਹੈ। ਜਦੋਂ ਟੁੱਟ ਗਿਆ, ਕਿਸੇ ਕੰਮ ਨਹੀਂ। ਉਹੀ ਗੱਲ ਮੈਂ ਦੱਸਣ ਜਾ ਰਿਹਾ। ਹਾਲੇਲੂਇਆ। ਯਹੋਵਾ ਦਾ ਵਚਨ ਮੇਰੇ ਕੋਲ ਆਇਆ ਕਿ ਹੇ ਆਦਮੀ ਦੇ ਪੁੱਤਰ, ਕੀ ਅੰਗੂਰ ਦੀ ਬੇ ਲੱਕੜੀ ਹੋਰਨਾਂ ਬਿਰਛਾਂ ਦੀ ਲੱਕੜੀ ਨਾਲ, ਅਰਥਾਤ ਅੰਗੂਰ ਦੀ ਟਹਿਣੀ ਜਿਹੜੀ ਜੰਗਲ ਦੇ ਰੁੱਖਾਂ ਵਿੱਚ ਹੈ, ਕੁਝ ਚੰਗੀ ਹੈ? ਕੀ ਉਹਦੀ ਲੱਕੜੀ ਵਿੱਚੋਂ ਕੋਈ ਲੈਂਦਾ ਹੈ ਕਿ ਉਸ ਤੋਂ ਕੁਝ ਬਣਾਵੇ? ਹਰ ਇੱਕ ਦਰਖਤ ਦੀ ਲੱਕੜ ਕੁਝ ਨਾ ਕੁਝ ਬਣਾਉਣ ਦੇ ਕੰਮ ਆਉਂਦੀ ਹੈ। ਜਿਹੜੇ ਅੰਗੂਰ ਦੀ ਲੱਕੜੀ ਕੋਈ ਨਹੀਂ ਲੈ ਕੇ ਜਾਂਦਾ ਪਾਰੇ ਤੋਂ, ਭਾਈ ਅਸੀਂ ਫੱਟੇ ਚਲਾਣੇ ਹੈ, ਤਖਤੇ ਬਣਾਣੇ ਹੈ, ਤਾਂ ਤਖਤ ਪੋਸ਼ ਬਣਾਉਣਾ ਹੈ, ਕੁਰਸੀਆਂ ਬਣਾਉਣੀਆਂ, ਬੈੱਡ ਬਣਾਏ, ਇਹ ਕਿਸੇ ਕੰਮ ਨਹੀਂ ਆਉਂਦੀ। ਹਾਲੇਲੂਇਆ। ਕਿੰਨੀ ਮੇਰੀ ਗੱਲ ਨੂੰ ਸਮਝ ਰਹੇ ਜੀ?
ਸਮਝ ਆ ਰਹੀ ਕਿ ਨਹੀਂ? ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਤੁਹਾਨੂੰ ਸਮਝਾਉਣਾ ਕੀ ਚਾਹੁੰਦਾ ਹਾਂ, ਇਹ ਬਾਈਬਲ ਦੱਸਣਾ ਕੀ ਚਾਹੁੰਦੀ ਹੈ ਆਪਾਂ ਨੂੰ। ਕਿਹਨੇ ਮੇਰੀ ਗੱਲ ਨੂੰ ਸਮਝ ਲਿਆ ਜੀ? ਬੋਰ ਹੋ ਰਹੇ ਨਾ? ਤਾੜੀ ਮਾਰ, ਬੋਰ ਹੋ ਰਹੇ। ਹਾਲੇਲੂਇਆ। ਦੂਜੇ ਨੂੰ ਹਸਾ ਦਿੰਦੇ ਹੋ ਤੁਸੀਂ, ਵਧੀਆ ਗੱਲ ਹੈ। ਹਾਲੇਲੂਇਆ। ਲਿਖਾ ਹੈ, ਕਹਿੰਦਾ ਕੀ ਉਹਦੀ ਲੱਕੜ ਵਿੱਚੋਂ ਕੋਈ ਲੈਂਦਾ ਹੈ ਕਿ ਉਸ ਤੋਂ ਕੁਝ ਬਣਾਏ, ਜਾਂ ਲੋਕ ਬਰਤਨ ਲਟਕਾਉਣ ਲਈ ਉਹਦੀ ਕਿੱਲੀਆਂ ਬਣਾਉਂਦੇ ਹਨ? ਵੇਖੋ, ਅੱਗ ਵਿੱਚ ਬਾਲਣ ਦੀ ਥਾਂ ਦਿੱਤੀ ਜਾਂਦੀ ਹੈ ਅਤੇ ਜਦੋਂ ਅੱਗ ਨੇ ਉਹਦੇ ਦੋਹਾਂ ਸਿਰਿਆਂ ਨੂੰ ਖਾ ਲਿਆ ਅਤੇ ਵਿਚਕਾਰੋਂ ਹਿੱਸੇ ਨੂੰ ਵੀ ਸੁਆਹ ਬਣਾ ਦਿੱਤਾ, ਤਾਂ ਕਿ ਉਹ ਕਿਸੇ ਕੰਮ ਦੀ ਹੈ। ਵੇਖੋ, ਜਦੋਂ ਉਹ ਸਾਬਤ ਸੀ ਤਾਂ ਕਿਸੇ ਕੰਮ ਦੀ ਨਹੀਂ ਸੀ ਅਤੇ ਜਦੋਂ ਉਹ ਅੱਗ ਵਿੱਚ ਸੜ ਕੇ ਸੁਆਹ ਬਣ ਗਈ ਤਾਂ ਵੀ ਕਿਸੇ ਕੰਮ ਦੀ ਨਹੀਂ। ਜਦੋਂ ਸਾਬਤ ਸੀਗੀ ਉਦੋਂ ਵੀ ਕਿਸੇ ਕੰਮ ਦੀ ਨਹੀਂ ਸੀ, ਜਦੋਂ ਉਹ ਸੜ ਕੇ ਸੁਆਹ ਹੋ ਗਈ ਉਦੋਂ ਵੀ ਕਿਸੇ ਕੰਮ ਦੀ ਨਹੀਂ। ਅੱਜ ਪ੍ਰਭੂ ਦੇ ਲੋਕ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਹੈ ਨਾ ਅੰਗੂਰ ਦੀ, ਹਾਲੇਲੂਇਆ, ਇਹ ਅੰਗੂਰ ਦੀ ਬੇਲ ਦੀ ਲੱਕੜੀ ਨੇ ਕਿਸੇ ਕੰਮ ਦੀ ਨਹੀਂ ਰਹਿੰਦੀ। ਇਹ ਸੁਆਹ ਬਣੇ ਤਾਂ ਵੀ ਕਿਸੇ ਕੰਮ ਦੀ ਨਹੀਂ, ਉਦਾਂ ਦੀ ਉਦਾਂ ਰਹੇ ਤਾਂ ਵੀ ਕਿਸੇ ਕੰਮ ਦੀ ਨਹੀਂ। ਪ੍ਰਭੂ ਦੇ ਲੋਕ, ਮੈਂ ਤੁਹਾਨੂੰ ਜ਼ਿਆਦਾ ਨਹੀਂ ਸਮਝਾ ਸਕਦਾ ਅੱਜ, ਤੁਹਾਨੂੰ ਇਹੀ ਦੱਸਣਾ ਚਾਹੁੰਦਾ ਹਾਂ, ਆਪਣੇ ਆਪ 'ਚ ਤੌਬਾ ਕਰੋ, ਪਛਤਾਵਾ ਕਰੋ, ਕਿਉਂਕਿ ਜੇ ਸਰੀਰ ਤੇ ਤੁਸੀਂ ਬੜਾ ਹੌਸਲਾ ਕਰ ਰਹੇ ਹੋ ਨਾ, ਬੜਾ ਤੰਦਰੁਸਤ ਹੈ, ਬੜਾ ਸੋਹਣਾ ਹੈ, ਬੜਾ ਮੈਂ ਮੇਕਅਪ ਵਗੈਰਾ ਲਾ ਕੇ ਆਇਆ, ਕੁਛ ਨਹੀਂ। ਮਿੱਟੀ ਹੈ, ਮਿੱਟੀ 'ਚ ਮਿਲ ਜਾਣਾ। ਜਿਹੜੇ ਸਾਹ ਤੁਹਾਡੇ ਚੱਲਦੇ ਨਾ, ਇਹ ਸਿਰਫ ਖੁਦਾ ਦੇ ਲਈ ਹੈ, ਕਿਉਂਕਿ ਤੁਹਾਡੀ ਸਾਹਾਂ ਦੀ ਰਾਖੀ ਮੇਰਾ ਪ੍ਰਭੂ ਕਰਦਾ ਹੈ।
ਹਾਲੇਲੂਇਆ।
ਅੱਜ ਪ੍ਰਭੂ ਦੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿੰਨੇ ਵੀ ਲੋਕ ਅੱਜ ਤੌਬਾ ਕਰਦੇ ਹੈ, ਪਛਤਾਵਾ ਕਰਦੇ ਹੈ, ਮੇਰਾ ਪਰਮੇਸ਼ਵਰ ਉਹਨਾਂ ਦੀ ਸੁਣਦਾ ਹੈ।
ਆਮੀਨ।
ਔਰ ਯਿਰਮੀਯਾਹ ਤੇਤੀ ਤਿੰਨ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਹੈ, ਕਹਿੰਦਾ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ। ਪ੍ਰਭੂ ਦੇ ਲੋਕੋ, ਸੱਚਮੁੱਚ ਉਹ ਭਲਾ ਪਰਮੇਸ਼ਵਰ ਹੈ। ਯਿਸੂ ਮਸੀਹ ਨੇ ਕਿਹਾ, ਜਿੱਦਾਂ ਦਾ ਮੈਂ ਹਾਂ ਤੁਸੀਂ ਵੀ ਬਣ ਜਾਓ। ਔਰ ਯਿਸੂ ਮਸੀਹ ਦੇ ਚੇਲੇ ਨਾ ਬਾਰਾਂ ਚੇਲੇ ਸੀਗੇ, ਬਾਰਾਂ ਚੇਲੇ ਇੱਕੋ ਜਿਹੇ ਸੀਗੇ, ਉਮਰਾਂ ਦਾ ਫਰਕ ਸੀਗਾ, ਪਰ ਉਹ ਦਾੜੀਆਂ ਵੱਡੀਆਂ ਵੱਡੀਆਂ ਤੇ ਇਦਾਂ ਦੀਆਂ ਸੀਗੀਆਂ। ਕੋਈ ਪਹਿਚਾਨਦਾ ਨਹੀਂ ਸੀਗਾ ਵੀ ਯਿਸੂ ਕਿਹੜਾ ਹੈ ਔਰ ਚੇਲੇ ਕਿਹੜੇ ਹੈ, ਕਿਉਂਕਿ ਚੁਣੇ ਹੀ ਉਦਾਂ ਦੇ ਸੀਗੇ ਉਹ। ਇਹ ਕੀ ਦ੍ਰਿਸ਼ਟਾਂਤ ਦੇ ਰਿਹਾ ਹੈ?
ਕਿ ਜਿੱਦਾਂ ਦਾ ਆਪਣਾ ਖੁਦਾ ਹੈ ਨਾ, ਆਪਾਂ ਨੂੰ ਉਦਾਂ ਦੇ ਬਣਨਾ ਚਾਹੀਦਾ ਹੈ। ਪਰਮੇਸ਼ਰ ਚ ਆਉਣ ਤੋਂ ਪਹਿਲਾਂ ਆਪਾਂ ਸੱਤ ਵਾਰੀ ਸੋਚਦੇ ਹਾਂ, ਮੈਂ ਬਪਤਿਸਮਾ ਲੈਣਾ, ਮੈਂ ਤੌਬਾ ਕਰਦਾ, ਮੈਂ ਪ੍ਰਭੂ ਭੋਜ ਲਵਾਂਗਾ। ਸਾਰੀਆਂ ਗੱਲਾਂ ਸੁਣ ਸੁਣ ਕੇ ਫਿਰ ਬਪਤਿਸਮਾ ਲੈਂਦੇ ਆ। ਜਦੋਂ ਬਪਤਿਸਮਾ ਲੈ ਕੇ ਆਪਾਂ ਪਵਿੱਤਰਤਾ ਥੋੜੇ ਦਿਨ ਚੱਲਦੇ ਆ, ਉਸ ਤੋਂ ਬਾਅਦ ਕੀ ਹੁੰਦਾ? ਆਪਣੇ ਚੰਗੇ ਕੰਮ ਹੋਣ ਲੱਗ ਜਾਂਦੇ, ਪੈਸਾ ਆਉਣ ਲੱਗ ਜਾਂਦਾ, ਬਰਕਤ ਆ, ਫਿਰ ਕੀ ਹੋ ਜਾਂਦੀ ਹੈ? ਫਿਰ ਈਗੋ ਆ ਜਾਂਦੀ, ਘਮੰਡ ਆ ਜਾਂਦਾ ਹੈ। ਜਦੋਂ ਘਮੰਡ ਆ ਜਾਂਦਾ, ਫਿਰ ਤਾਂ ਇਹ ਆ ਅੰਗੂਰ ਦੀ ਬੇਲ। ਪ੍ਰਭੂ ਯਿਸੂ ਮਸੀਹ ਨੇ ਕੋਈ ਘਮੰਡ ਨਹੀਂ ਕੀਤਾ। ਜੈਰਸ ਕੀ ਬੇਟੀ ਕੋ ਜ਼ਿੰਦਾ ਕੀਤਾ, ਚੁੱਪ, ਕਿਸੇ ਨੂੰ ਦੱਸੇ ਨਾ। ਇੱਕ ਵਿਧਵਾ ਦੇ ਲੜਕੇ ਨੂੰ ਚ- ਮੁਰਦੇ ਨੂੰ ਜ਼ਿੰਦਾ ਕੀਤਾ, ਚੱਲ, ਕਿਸੇ ਨੂੰ ਦੱਸੇ ਨਾ। ਲਾਜ਼ਰ ਨੂੰ ਕਿਹਾ, ਜਾ, ਚੰਗਾ ਹੋ ਗਿਆ, ਬਸ, ਕਿਸੇ ਨੂੰ ਦੱਸੇ। ਉਹਨੇ ਕੋਈ ਪ੍ਰਚਾਰ ਨਹੀਂ ਕੀਤਾ। ਉਹਨੇ ਕਿਹਾ, ਜਿੱਦਾਂ ਦਾ ਮੈਂ ਹਾਂ, ਇਦਾਂ ਦਾ ਤੁਸੀਂ ਬਣੋ। ਆਮੀਨ, ਹਾਲੇਲੂਇਆ। ਅੱਜ ਆਪਾਂ ਨੂੰ ਜ਼ਰੂਰਤ ਹੈ ਖੁਦਾਵੰਦ ਯਿਸੂ ਮਸੀਹ ਦੇ ਵਰਗਾ ਬਣਨਾ। ਇੱਕ ਬਾਈਬਲ ਦੇ ਵਿੱਚ ਲਿਖਿਆ ਹੈ, ਇੱਕ ਨਬੀ ਸੀ ਬਲਰਾਮ। ਉਹ ਕੀ ਕਰ ਰਿਹਾ ਸੀਗਾ? ਕਰਦਾ ਤਾਂ ਉਪਾਸਨਾ ਖੁਦਾ ਦੀ ਸੀਗਾ ਉਹ, ਪਰ ਉਹ ਲਾਲਚੀ ਬਹੁਤ ਸੀ। ਇੰਨੀ ਖੁਦਾ ਦੀ ਬੰਦਨਾ ਕਰਦਾ ਸੀ ਔਰ ਇੱਕ ਬਹੁਤ ਵੱਡੇ ਰਾਜੇ ਨੇ ਸੱਦਿਆ ਉਹਨੂੰ, ਕਹਿੰਦਾ ਵੀ ਉਸ ਨਬੀ ਨੂੰ ਬੁਲਾ ਕੇ ਲਿਆਓ ਵੀ ਜਿਹੜੀ ਇਜ਼ਰਾਈਲ ਜਿੱਤਦੀ ਹੈ ਨਾ, ਇਹਨਾਂ ਨੂੰ ਸ਼ਰਾਪ ਦੇਵੇ। ਉਹ ਕੀ ਦੇਵੇ?
ਸ਼ਰਾਪ।
ਅਰੇ, ਕੀ ਦੇਵੇ?
ਸ਼ਰਾਪ।
ਉਹਨਾਂ ਨੂੰ ਸ਼ਰਾਪ ਦੇਵੇ, ਸ਼ਰਾਪ ਦੇ ਕੇ ਉਹ ਹਾਰ ਜਾਣ। ਰਾਜੇ ਮਹਾਰਾਜੇ ਕਹਿ ਰਹੇ ਔਰ ਐਡਾ ਲਾਲਚੀ ਸੀ ਬਲਰਾਮ। ਉਹਨੇ ਕਿਹਾ ਵੀ ਤੈਨੂੰ ਰਾਜੇ ਨੇ ਸੱਦਿਆ ਤੇ ਸੋਨਾ ਚਾਂਦੀ ਤੈਨੂੰ ਬਹੁਤ ਦੇਵੇਗਾ, ਜਾ ਕੇ ਇਜ਼ਰਾਈਲ ਨੂੰ ਸ਼ਰਾਪ ਦੇ ਦੇ। ਕਿੰਨੇ ਮੇਰੀ ਗੱਲ ਨੂੰ ਸਮਝ ਰਹੇ ਅੱਜ? ਹਾਲੇਲੂਇਆ। ਉਹਨੇ ਸ਼ਰਾਪ ਦੇਣ ਵਾਸਤੇ ਤਿਆਰੀ ਖਿੱਚ ਲਈ। ਤਿਆਰੀ ਖਿੱਚ ਕੇ ਤੇ ਉਹ ਦੇਸ਼ ਨੂੰ ਜਾਣ ਲੱਗੇ ਤੇ ਜਿਹੜੇ ਖੋਤੇ ਤੇ ਬੈਠਾ ਸੀ ਨਾ ਉਹ ਉਹ ਖੋਤਾ ਮੂੰਹ ਬੋਲ ਪਿਆ। ਮੂੰਹ ਬੋਲ ਕੇ ਕਹਿੰਦਾ, ਨਾ ਨਾ ਨਾ, ਤੂੰ ਇੱਕ ਨਬੀ ਹੈ ਤੇ ਸ਼ਰਾਪ ਕਿਹਨੂੰ ਦੇਣ ਜਾ ਰਿਹਾ ਹੈ? ਅਬਰਾਹਮ ਦੀ ਔਲਾਦ ਨੂੰ, ਜਿਹਦੇ ਚ ਲਿਖਿਆ ਹੈ ਕੋਈ ਜਾਦੂ ਟੂਣਾ, ਕੋਈ ਤੰਤਰ ਮੰਤਰ ਨਹੀਂ ਚੱਲਦਾ, ਤੂੰ ਕਿੱਦਾਂ ਚਲਾ ਲੇਗਾ? ਕਹਿੰਦਾ, ਮੈਂ ਨਬੀ ਆ। ਕਿ ਤੂੰ ਭਾਵੇਂ ਨਬੀ ਹੋਵੇ, ਪਰ ਉਹਨਾਂ ਤੇ ਕੋਈ ਜਾਦੂ ਟੂਣਾ, ਤੰਤਰ ਮੰਤਰ ਨਹੀਂ ਚੱਲਦਾ। ਗਧੀ ਮੂੰਹ ਬੋਲ ਪਈ।
ਫਿਰ ਵੀ ਕੁੱਟ ਕੱਟ ਕੇ ਉਹ ਲੈ ਹੀ ਗਿਆ। ਜਦੋਂ ਲੈ ਕੇ ਰਾਜੇ ਨੇ ਕਿਹਾ ਵੀ ਆ ਕੁਛ ਆ ਵੀ ਤੂੰ ਇਹਨੂੰ ਸ਼ਰਾਪ ਦੇ ਜਾ ਕੇ। ਉਹਨੂੰ ਬਹੁਤ ਕੁਛ ਖਿਲਾਇਆ ਪਿਲਾਇਆ, ਬਲੀਆਂ ਦਿੱਤੀਆਂ। ਜਦੋਂ ਉਹ ਹੱਥ ਚੱਕ ਕੇ ਸ਼ਰਾਪ ਦੇਣ ਲੱਗੇ ਨਾ, ਸ਼ਰਾਪ ਦੇ ਬਦਲੇ ਉਹਨਾਂ ਨੂੰ ਆਸ਼ੀਸ਼ ਨਿਕਲੇ। ਹਾਲੇਲੂਇਆ।
Hallelujah.
ਆਪਾਂ ਉਸੇ ਨਬੀ ਨਹੀਂ ਬਣਨਾ, ਆਪਾਂ ਕਿਹੋ ਜਿਹੇ ਬਣਨਾ? ਪ੍ਰਭੂ ਯਿਸੂ ਮਸੀਹ ਵਰਗੇ, ਜਿਹੜਾ ਕਿ ਮਾਰ ਖਾ ਕੇ ਵੀ, ਕੁੱਟ ਖਾ ਕੇ ਵੀ ਕਹਿੰਦਾ, ਹੇ ਪਿਤਾ, ਇਹ ਨਹੀਂ ਜਾਣਦੇ ਕੀ ਕਰਦੇ, ਇਹਨਾਂ ਨੂੰ ਮਾਫ ਕਰ।
Yes, hallelujah. Yes, hallelujah.
ਔਰ ਪ੍ਰਭੂ ਦੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਹੁਤ ਸਾਰੇ ਬੈਠੇ ਹੈ, ਆਨਲਾਈਨ ਵੀ ਦੇਖ ਰਹੇ ਹੈ, ਜਲਦੀ ਪਾਸਟਰ ਬਣਨ ਦੀ ਤੇਜ਼ੀ ਨਾ ਕਰਿਓ। ਪਾਸਟਰ ਇੱਥੇ ਬਹੁਤ ਸੋਹਣਾ ਲੱਗਦਾ ਹੈ, ਪਾਸਟਰ ਦਾ ਅੰਦਰ ਫਰੋਲ ਕੇ ਦੇਖੋ ਉਹ ਕੀ ਹੈ। ਚਾਰ ਬੋਡੀਗਾਰਡ ਇੱਧਰ, ਚਾਰ ਬੋਡੀ, ਹੌਲੀ ਹੌਲੀ ਸਹਾਇਤਾ ਹੁੰਦੀ ਹੈ। ਔਰ ਮੈਂ ਇਹੀ ਤੁਹਾਨੂੰ ਕਹਿੰਦਾ, ਜਦੋਂ ਖੁਦਾ ਤੁਹਾਨੂੰ ਅਗਵਾਈ ਕਰੇ ਨਾ, ਉਦੋਂ ਕੰਮ ਕਰਨਾ। ਅਸਤਰ ਨੂੰ ਸੱਤ ਸਾਲ ਲੱਗੇ ਸੀ ਖੁਦਾ ਦੀ ਰਾਣੀ, ਰਾਜੇ ਦੀ ਰਾਣੀ ਬਣਨ ਵਾਸਤੇ। ਇਬਰਾਹਿਮ ਨੂੰ ਪਤਾ ਨਹੀਂ ਕਿੰਨੇ ਸਾਲ ਲੱਗੇ ਸੀਗੇ। ਦਾਊਦ ਨੂੰ ਵੀਹ ਪੱਚੀ ਸਾਲ ਲੱਗੇ ਸੀਗੇ। ਸ਼ਮੂਏਲ ਵੀ ਖੁਦਾ ਦਾ ਇੱਕ ਨਬੀ ਸੀ, ਉਹ ਵੀ ਆਪਣੇ ਗੁਰੂ ਦਾ ਬਹੁਤ ਚਾਰ ਚਿਰ ਸੇਵਾ ਕਰਦਾ ਰਿਹਾ, ਫਿਰ ਕਿਤੇ ਖੁਦਾ ਨੇ ਉਹਨੂੰ ਆਵਾਜ਼ ਦਿੱਤੀ ਸੀ। ਅੱਜ ਪ੍ਰਭੂ ਦੇ ਲੋਕ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੁਛ ਨਹੀਂ, ਸਿਰਫ ਸਿਰਫ ਆਪਣੇ ਆਪ ਨੂੰ ਬਦਲੋ। ਜਿੰਨਾ ਵੀ ਪਵਿੱਤਰਤਾ ਚ ਰਹੋਗੇ, ਓਨੇ ਬਲੈਸ ਹੋਵੋਗੇ। ਨਹੀਂ ਤਾਂ ਫਿਰ ਇਹ ਵਚਨ ਕਹਿੰਦਾ ਹੈ, ਕੀ ਕਹਿੰਦਾ ਹੈ? ਜਾਂ ਲੋਕ ਬਰਤਨ ਲਟਕਾਉਣ ਲਈ ਉਹਦੀਆਂ ਕਿੱਲੀਆਂ ਬਣਾਉਂਦੇ ਹਨ, ਵੇਖੋ, ਅੱਗ ਵਿੱਚ ਬਾਲਣ ਦੀ ਥਾਂ ਦਿੱਤੀ ਜਾਂਦੀ ਹੈ, ਅਤੇ ਜਦੋਂ ਅੱਗ ਨੇ ਉਹਦੇ ਦੋਵਾਂ ਸਿਰਾਂ ਨੂੰ ਖਾ ਲਿਆ ਅਤੇ ਵਿਚਕਾਰਲੇ ਹਿੱਸੇ ਨੂੰ ਵੀ ਸਵਾਹ ਬਣਾ ਦਿੱਤਾ, ਤਾਂ ਕਿ ਉਹ ਕਿਸੇ ਕੰਮ ਦੀ ਹੀ। ਵੇਖੋ, ਜਦੋਂ ਸਾਬਤ ਸੀ ਤਾਂ ਕਿਸੇ ਕੰਮ ਦੀ ਨਹੀਂ ਸੀ, ਅਤੇ ਜਦੋਂ ਅੱਗ ਵਿੱਚ ਸੜ ਕੇ ਸਵਾਹ ਬਣ ਗਈ ਤਾਂ ਕਿਸੇ ਕੰਮ ਦੀ ਨਹੀਂ।